ਅਸ ਵਿੱਚ ਆਧਾਰ ਕਾਰਡ ਨਾ ਚੱਲਣ ਕਾਰਨ ਲੜਕੀ ਸਵਾਰ ਵੱਲੋਂ ਕੰਡਕਟਰ ਨਾਲ ਕੀਤਾ ਗਿਆ ਦੁਰਵਿਵਹਾਰ ਹੋਇਆ ਵੱਡਾ ਹੰਗਾਮਾ ਕਰੀਬ 8 ਤੋਂ 10 ਪੰਜਾਬ ਰੋਡਵੇਜ਼ ਦੀਆਂ ਬੱਸਾਂ ਨੇ ਸਮਰਾਲਾ ਪੁਲਿਸ ਸਟੇਸ਼ਨ ਨੂੰ ਪਾਇਆ ਕੇਰਾ ਤੇ ਕੀਤੀ ਇਨਸਾਫ ਦੀ ਮੰਗ ਜੀ ਨਾਮਾ ਦੱਸੋ ਜੀ ਫਿਰ ਨਾਮ ਚਰਜੀ ਸਿੰਘ ਆ ਵੀਰੇ ਕਿਹੜੀ ਬੱਸ ਪੰਜਾਬ ਰੋਡਵੇ ਦੀ ਜਿਹੜਾ ਆਪਣੀ ਬੱਸ ਤੇ ਇੱਕ ਜਿਹੜਾ ਮਾਮਲਾ ਹੋਇਆ ਕਿ ਕਿੱਥੋਂ ਦਾ ਤੇ ਕਿਵੇਂ ਇਹ ਗੱਡੀ ਵੀਰੇ ਆਪਣੇ ਪੱਟੀ ਤੋਂ ਚੱਲ ਕੇ ਚੰਡੀਗੜ੍ਹ ਜਾ ਰਹੀ ਸੀ ਅਸੀਂ ਆ ਰਹੇ ਸੀ ਚੰਡੀਗੜ੍ਹ ਤੋਂ ਲੁਧਿਆਣਾ ਇੱਕ ਕਨੈਕਟਰ ਨਾਲ ਇੰਨਾ ਜਾਨੀ ਗਲਤ ਬਿਹੇਵ ਕਰਿਆ ਨਾ ਲੇਡੀਜ਼ ਨੇ ਉਹ ਕਹਿੰਦੇ ਵੀ ਸਾਡਾ ਫੋਨ ਚ ਆਧਾਰ ਕਾਰਡ ਚਲਾਓ ਪਹਿਲਾਂ ਆਧਾਰ ਕਾਰਡ ਉਹਨਾਂ ਦਾ ਅਪਡੇਟ ਹੈ ਨਹੀਂ ਸੀ ਠੀਕ ਆ ਠੀਕ ਆ 3-4 ਸਾਲ 5 ਸਾਲ ਦਾ ਤੁਹਾਨੂੰ ਪਤਾ ਕੁੜੀ ਹੈਗੀ 30 ਸਾਲ ਦੀ ਉਹ ਕਨੈਕਟਰ ਕਹਿੰਦਾ ਵੀ ਤੁਹਾਡਾ ਅਪਡੇਟ ਕਰਾਓ ਆਧਾਰ ਕਾਰਡ ਵੀ ਫਿਰ ਚੱਲੂਗਾ ਕਹਿੰਦੇ ਸਾਡਾ ਫੋਨ ਜਾਏਗਾ ਉਹ ਕਹਿੰਦਾ ਫੋਨ ਚ ਨਹੀਂ ਚੱਲਣਾ ਫੋਨ ਚ ਅਲਾਉਡ ਹੀ ਨਹੀਂ ਹੈਗਾ ਵੀ ਸਾਨੂੰ ਸਰਕਾਰ ਅਲਾਉਡ ਨਹੀਂ ਕਰ ਰਹੀ ਵੀ ਫੋਨ ਚ ਚਲਾਉਣਾ ਕਹਿੰਦੇ ਨਹੀਂ ਅਸੀਂ ਉਹਨਾਂ ਨੇ ਆਪਣੇ ਬ੍ਰਦਰ ਨਾਲ ਗੱਲ ਕਰਾਤੀ ਉਹਨਾਂ ਨੇ ਬ੍ਰਦਰ ਨੇ ਤਾਂ ਇਦਾਂ ਦੀਆਂ ਵੀ ਗੱਲਾਂ ਕਹੀਆਂ ਨੇ ਵੀ ਜਿਹੜੀਆਂ ਆਪ ਇਨਾ ਦੁਰਵਿਹਾਰ ਕਰਿਆ ਉਹਨਾਂ ਨੇ ਤੇ ਬਾਅਦ ਆਪਾਂ ਅੰਦਰ ਮੁਲਾਜ਼ਮਾਂ ਨਾਲ ਗੱਲ ਕਰਾਈ ਉਹਨਾਂ ਦੇ ਫਾਦਰ ਸਾਹਿਬ ਨੇ ਉਹਨਾਂ ਨਾਲ ਵੀ ਬਹੁਤ ਗਲਤਾਂ ਹੋ ਕੇ ਕਰਿਆ ਇੱਕ ਟਿਕਟ ਨੂੰ ਲੈ ਕੇ ਅਜੇ ਸ਼ਬਦ ਬੋਲਣੇ ਦੁਰਵਿਹਾਰ ਕਰਨਾ ਹਾਂਜੀ ਕੀ ਕਹਿਣਾ ਚਾਹੁੰਦੇ ਤੁਸੀਂ ਵੀ ਜੀ ਪਤਾ ਕੀ ਆ ਹੁਣ ਦੇਖੋ ਸਾਡੀਆਂ ਵੀ ਮਾਮਾ ਭੈਣਾਂ ਨੇ ਸਾਡੇ ਵੀ ਘਰੇ ਬੱਚੇ ਨੇ ਸਾਡੇ ਭੈਣਾਂ ਨੇ ਹਨਾ ਅਸੀਂ ਇਹ ਕਹਿੰਦੇ ਆ ਵੀ ਚਲੋ ਸਫ਼ਰ ਕਰਨਾ ਸਰਕਾਰ ਨੇ ਸਹੂਲਤ ਦੇ ਦਿੱਤੀ ਆ ਕਰੋ ਠੀਕ ਹੈ ਪਰ ਇੰਨਾ ਦਾ ਤੰਗਣਾ ਨਾ ਕਰੋ ਸਾਨੂੰ ਵੀ ਅਸੀਂ ਵੀ ਕਿਸੇ ਤੁਹਾਨੂੰ ਬੋਲਣ ਦੀ ਮਜਬੂਰ ਹੋਈਏ ਜਾ ਤੁਹਾਨੂੰ ਪਤਾ ਵੀ 5 6 7 ਸਾਲ ਹੋ ਗਏ ਧਾਰਕੜ ਚੱਲਦੇ ਨੂੰ ਇੰਨਾ ਕਿ ਤਾਂ ਆਪਾਂ ਕਰਵਾਈ ਸਕਦੇ ਆ ਅਪਡੇਟਰ ਕਰਾਉਣ ਨਾਲ ਆਪਾਂ ਨੂੰ ਕਿੰਨਾ ਫਰਕ ਪੈਂਦਾ ਜਿੰਨਾ ਦੁਰ ਵਿਹਾਰ ਕੀਤਾ ਪਤਾ ਲੱਗਿਆ ਕਿੱਥੇ ਦੇ ਰਹਿਣਾ ਲੈਣ ਹਾਂਜੀ ਲੁਧਿਆਣਾ ਜਮਾਲਪੁਰ ਦੇ ਕਹਿ ਰਹੇ ਨੇ ਪੁਲਿਸ ਫੇਰ ਸ਼ਿਕਾਇਤ ਦੇ ਹਾਂਜੀ ਹਾਂਜੀ ਅੰਦਰ ਦਰਖਾਸਤ ਨੂੰ ਕਰਵਾਤੀ ਤੇ ਆਪਣੇ ਸਾਹਬ ਨਾਲ ਉਹਨਾਂ ਨੇ ਗੱਲ ਕਰੀ ਆ ਉਹਨਾਂ ਨੂੰ ਵੀ ਉਹਨਾਂ ਦੇ ਫਾਦਰ ਸਾਹਿਬ ਗਲਤ ਬੋਲ ਰਹੇ ਨੇ ਹੁਣ ਤੁਸੀਂ ਕੀ ਮਤਲਬ ਮੰਗ ਕਰਦੇ ਵੀ ਜੀ ਮੰਗੇ ਇਹ ਕਰਦੇ ਆ ਕਿ ਚਲੋ ਲੇਡੀਜ਼ ਹਨ ਅਸੀਂ ਇਹ ਤਾਂ ਕਹਿ ਨਹੀਂ ਰਹੇ ਵੀ ਉਹਨੇ ਪਰਚਾ ਕਰੋ ਚਲੋ ਉਹਨੇ ਵੀ ਸਾਰੀ ਉਮਰ ਆਪ ਦਾ ਹਨ ਅੱਗੇ ਵੀ ਜਿੰਦਗੀ ਤੋਰਨੀ ਹੈ ਜੇ ਇੱਕ ਵ ਉਹ ਕਿਸੇ ਜੋਗੀ ਨਹੀਂ ਰਹਿਣਾ ਉਹਨੇ ਨਾ ਕੋਈ ਨੌਕਰੀ ਮਿਲੇ ਨਾ ਕੋਈ ਫੋਰਨਿੰਗ ਜਾ ਸਕੇ ਅਸੀਂ ਇਹ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ ਕਨੈਕਟਰ ਸੌਰੀ ਫੀਲ ਕਰ ਲਵੇ ਵੀ ਅਸੀਂ ਹੋਰ ਇਹਨੇ ਮਾੜਾ ਚੰਗਾ ਕੁਛ ਨਹੀਂ ਕਹਣਾ ਸਾਡੀ ਭੈਣਾਂ ਵਰਗੀ ਅਸੀਂ ਕਿ ਮਾੜਾ ਚੰਗਾ ਕਹਾਂਗੇ ਉਹਨਾਂ ਨੂੰ 75 ਸਿੰਘ ਜੀ ਮਾਮਲਾ ਹੈ ਜੀ ਇੱਕ ਲੇਡੀ ਸਵਾਰੀ ਜਮਾਲਪੁਰ ਤੋਂ ਚੜੀ ਮੇਰੇ ਨਾਲ ਉਹਨਾਂ ਕੋਲੇ ਆਧਾਰ ਕਾਰਡ ਅਪਡੇਟ ਨਹੀਂ ਸੀ ਹੋਇਆ ਜਦਕਿ ਮਨਾਂ ਨੂੰ ਕਿਹਾ ਕਿ ਆਧਾਰ ਕਾਰਡ ਅਪਡੇਟ ਹੋਇਆ ਦਿਓ ਉਹਨਾਂ ਨੇ ਕਿਹਾ ਕਿ ਉਹ ਕਰੇ ਆ ਮੈਂ ਕਿਹਾ ਇਦਾਂ ਟਿਕਟ ਨਹੀਂ ਕੱਟੀ ਜਾਣੀ ਉਹਨਾਂ ਨੇ ਅੱਗੋਂ ਕਿਹਾ ਕਿ ਡੀਜੀ ਲੋਕਰ ਤੋਂ ਤੁਸੀਂ ਕੱਟ ਸਕਦੇ ਹੋ ਮੈਂ ਕਿਹਾ ਨਹੀਂ ਸਾਨੂੰ ਆਰਡਰ ਹੈ ਨਹੀਂ ਗਏ ਫਿਰ ਉਹਨਾਂ ਨੇ ਇੱਕ ਬ੍ਰਦਰ ਨੂੰ ਆਪਣੇ ਨਾਲ ਗੱਲ ਕਰਵਾਈ ਜੋ ਉਹ ਸਾਨੂੰ ਗੰਦੀਆਂ ਗਾਲਾਂ ਤੇ ਧਮਕੀਆਂ ਦੇਣ ਲੱਗ ਪਿਆ ਪਹਿਲਾਂ ਮੇਰੇ ਨਾਲ ਗੱਲ ਕੀਤੀ ਫਿਰ ਮੇਰੇ ਡਰਾਈਵਰ ਨੂੰ ਉਹਨੇ ਉਹ ਜਿਹੜੀਆਂ ਗਾਲਾਂ ਦਿੱਤੀਆਂ ਜਿਹੜੀਆਂ ਨਹੀਂ ਦੱਸਾਂ ਜੋਗ ਆਹ ਗੱਲ ਕੀਤੀ ਮਤਲਬ ਕਿਸ ਬੇਸ ਤੇ ਰੇਡ ਲੱਗਿਆ ਧਮਕੀਆਂ ਇਸ ਬੇਸ ਤੇ ਵੀ ਤੁਹਾਨੂੰ ਮੈਂ ਦੇਖ ਲਾਵਾਂਗਾ ਤੁਸੀਂ ਡੇਲੀ ਇਦੀ ਆਦੇ ਜਾਂਦੇ ਜਾਂਦੇ ਜੇ ਤੇ ਤੁਹਾਡੇ ਨਾਲ ਕੋਈ ਨਾ ਨਿਪਟਦਾ ਉਹ ਤੋਂ ਬਾਅਦ ਫੇ ਕੀ ਹੋਇਆ ਉਸ ਤੋਂ ਬਾਅਦ ਉਹਨੇ ਗਾਲਾਂ ਕੱਢਣ ਲੱਗ ਪਿਆ ਤੇ ਜਲ ਕੇ ਫਿਰ ਫੋਨ ਕਰਤਾ ਤੇ ਗੱਡੀ ਕਟਾਣੀ ਆਈ ਮੈਂ ਕਟਾਣੀ ਤੱਕ ਆਪਣੇ ਸਿਰ ਸਿਰ ਲੈ ਕੇ ਆਇਆ ਇਹਨੂੰ ਲੜਕੀ ਨੂੰ ਕਟਾਣੀ ਆ ਕੇ ਮੈਂ ਕਿਹਾ ਜਾਣਾ ਟਿਕਟ ਲੈ ਲਓ ਤੇ ਜਾ ਫਿਰ ਤੁਸੀਂ ਉਤਰ ਜਾ ਕਿੱਥੋਂ ਜੜੀ ਸੀ ਲੇਡੀ ਜਮਾਲਪੁਰ ਲਈ ਜਾਣਾ ਕਿੱਥੇ ਸੀ ਇਹਨੂੰ ਖਰੜ ਤੇ ਥੋੜੀ ਬੱਸ ਕਿੱਥੋਂ ਕਿੱਥੇ ਤੱਕ ਚਲਦੀ ਪੱਟੀ ਤੋਂ ਚੰਡੀਗੜ੍ਹ ਜਿਵੇਂ ਹੰਦੂ ਸ਼ਮਾਰਾਪੁਰ ਸੇ ਪਹੁੰਚੇ ਹੋ ਅੱਜ ਸਾਰੇ ਰੋਡ ਵੇਜ਼ਾ ਲੈ ਆਏ ਹੋਏ ਹਾਂ ਇਹਨਾਂ ਨੂੰ ਕੀ ਬੁਲਾਇਆ ਗਿਆ ਕੀ ਬਲ ਇਹ ਦੇਖ ਕੇ ਸਾਨੂੰ ਰੁਕੇ ਹੈ ਜੀ ਜਦ ਇਹਨਾਂ ਨੇ ਸਾਨੂੰ ਪੁੱਛਿਆ ਕਿ ਕੀ ਮਸਲਾ ਆਇਆ ਹੈ ਫਿਰ ਇਹਨਾਂ ਨੂੰ ਇਹ ਮਸਲਾ ਦੱਸਿਆ ਗਿਆ ਆਧਾਰ ਕਾਰਡ ਦਾ ਰੋਲਾ ਲੜਕੀ ਦੇ ਨਾਲ ਉਸ ਦਾ ਕਰਕੇ ਫਿਰ ਸਾਡਾ ਸਾਥ ਬਿਟਾ ਉਹਨਾਂ ਨੇ ਕਿਉਂ ਤੋਂ ਮਾਇਆ ਬੁਦਸ਼ਰੇ ਪਹੁੰਚੇ ਹਾਂਜੀ ਉਹ ਤੇ ਕੀ ਗੱਲਬਾਤ ਹੋਈ ਉਹਦੇ ਪੁਲਿਸ ਨਾਲ ਉੱਥੇ ਪੁਲਿਸ ਵਾਲੇ ਨਾਲ ਵੀ ਪਤਾ ਨਹੀਂ ਥਾਣੇਦਾਰ ਜਾਂ ਕੌਣ ਹੈ ਮੇਰਾ ਵੀਰ ਉਹਦੇ ਨਾਲ ਗੱਲਬਾਤ ਕੀਤੀ ਹੈ ਉਹਨਾਂ ਦੇ ਬ੍ਰਦਰ ਨੇ ਜਾਂ ਡੈਡ ਨੇ ਉਹਨਾਂ ਨੂੰ ਇਹਨਾਂ ਨੇ ਬੰਦਾ ਚੰਗਾ ਬੋਲਿਆ ਜੀ ਜੀ ਲੋਕਰ ਕੀ ਤੁਹਾਡੇ ਸਿਸਟਮ ਦੇ ਵਿੱਚ ਹੈ ਨਹੀਂ ਨਹੀਂ ਕਿਉਂਕਿ ਸੈਂਟਰ ਗਵਰਨਮੈਂਟ ਦੀ ਐਪ ਹੈ ਨਹੀਂ ਜੀ ਕਿਉਂ ਦੋਸਤੀ ਮੰਗ ਕਰਦੇ ਹੋ ਮੰਗ ਇਹੀ ਕਰਦੇ ਆ ਕਿ ਉਸਦੇ ਬ੍ਰਦਰ ਨੂੰ ਇੱਥੇ ਬੁਲਾ ਕੇ ਜੋ ਇਨਸਾਫ ਹੋਊਗਾ ਉਹ ਕੀਤਾ ਜਾਵੇ